ਮੇਰਾ ਮੇਰਾ ਨਾਮ ਚਰਨਜੀਤ ਕੌਰ ਆ। ਮੈਂ ਇਸਤਰੀ ਜਾਗ੍ਰਿਤੀ ਮੰਚ ਪੰਜਾਬ ਦੀ ਮੀਤ ਪ੍ਰਧਾਨ ਆ ਤੇ ਅੱਜ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਇਹ ਮਤਲਬ ਜਿਹੜੇ ਬੰਗਾਲ ਦੇ ਡਾਕਟਰ ਆ, ਜਿਸ ਹਸਪਤਾਲ ਦੇ ਵਿੱਚ ਕਾਂਡ ਹੋਇਆ ਸੀ ਕਲਕੱਤਾ ਦੇ ਵਿੱਚ, ਉੱਥੋਂ ਦੇ ਜੂਨੀਅਰ ਡਾਕਟਰ ਆ ਜਿਹੜੇ ਸਾਰੇ, ਉਹ ਇਸ ਕੇਸ ਦੇ ਖਿਲਾਫ, ਮਤਲਬ ਕਾਂਡ ਦੇ ਖਿਲਾਫ ਲੜ ਰਹੇ ਆ। ਤੇ ਉਹਨਾਂ ਦੀ ਇੱਕ ਕਾਲ ਸੀ ਵੀ ਕਿਉਂਕਿ ਕੱਲ੍ਹ ਨੂੰ ਸੁਪਰੀਮ ਕੋਰਟ 'ਚ ਇਸ ਕੇਸ ਦੀ ਹੀਅਰਿੰਗ ਆ, ਹਜੇ ਤੱਕ ਸਾਰੇ ਦੋਸ਼ ਦੋਸ਼ੀ ਆ ਜਿਹੜੇ ਉਹ ਪਹਿਚਾਣੇ ਨਹੀਂ ਗਏ, ਉਹਨਾਂ ਦੇ ਨਾਮ ਜਨਤਾ ਨੂੰ ਦੱਸੇ ਨਹੀਂ ਗਏ, ਅਜੇ ਗ੍ਰਿਫਤਾਰ ਨਹੀਂ ਕੀਤੇ ਗਏ। ਤਾਂ ਇਸ ਕਰਕੇ ਵੀ ਅਸੀਂ ਸੁਪਰੀਮ ਕੋਰਟ ਨੂੰ ਮਤਲਬ ਇਹ ਕਹਿਣਾ ਚਾਹੁੰਦੇ ਆ ਵੀ ਸੁਪਰੀਮ ਕੋਰਟ, ਸਾਰੀ ਦੁਨੀਆ ਤੁਹਾਨੂੰ ਦੇਖ ਰਹੀ ਆ, ਵੀ ਤੁਸੀਂ ਇਸ ਦੇ ਵਿੱਚ ਦੋਸ਼ੀਆਂ ਦੀ ਪਹਿਚਾਣ ਕਰਾਓ ਪੁਲਿਸ ਪ੍ਰਸ਼ਾਸਨ ਤੋਂ, ਉਹਨਾਂ ਦੇ ਨਾਮ ਜਨਤਕ ਕਰੋ ਤੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇਹ ਡਾਕਟਰਾਂ ਦੀ ਕਾਲ ਸੀ ਤੇ ਉਹਨਾਂ ਨੇ ਜਿਹੜੀਆਂ ਵੂਮਨ ਆਰਗੇਨਾਈਜੇਸ਼ਨ ਆ ਉਹਨਾਂ ਨੂੰ ਅਪੀਲ ਕੀਤੀ ਸੀ ਵੀ ਇਸ ਜਿਹੜੀ ਕਾਲ ਅੱਜ ਦੀ, ਉਹਨਾਂ ਦੀ ਰਾਤ ਦੀ ਨੌ ਵਜੇ ਦੀ ਕਾਲ ਸੀ ਵੀ ਮੋਮਬੱਤੀਆਂ ਜਗਾ ਕੇ ਤੇ ਵੀ ਮਤਲਬ ਅਸੀਂ ਇਹ ਸੰਦੇਸ਼ ਆ ਜਿਹੜਾ ਸਰਕਾਰ ਤੱਕ ਜਾਂ ਸੁਪਰੀਮ ਕੋਰਟ ਤੱਕ ਪਹੁੰਚਾਉਣਾ ਚਾਹੁੰਦੇ ਆ ਵੀ ਸਾਨੂੰ ਇਨਸਾਫ ਆ ਜਿਹੜਾ ਇਸ ਕੇਸ ਦੇ ਵਿੱਚ ਮਿਲਣਾ ਚਾਹੀਦਾ। ਤਾਂ ਇਸ ਕਾਲ ਨੂੰ ਅਸੀਂ ਲਾਗੂ ਕੀਤਾ, ਅਸੀਂ ਆਪਣੀ ਜਥੇਬੰਦੀ ਇਸਤਰੀ ਜਾਗ੍ਰਿਤੀ ਮੰਚ ਵੱਲੋਂ ਤੇ ਸਾਡੀਆਂ ਜਿਹੜੀਆਂ ਇੰਡੀਆ ਲੈਵਲ ਦੀਆਂ ਜਥੇਬੰਦੀਆਂ ਉਹਨਾਂ ਨੇ ਵੀ ਇਸ ਕਾਲ ਨੂੰ ਲਾਗੂ ਕੀਤਾ। ਇਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਅੱਜ ਅਸੀਂ ਇੱਕ ਮਨੁੱਖੀ ਕੜੀ ਬਣਾ ਕੇ ਤੇ ਖੜੇ ਹੋ ਰਹੇ ਹਾਂ ਇੱਥੇ, ਤਾਂ ਕਿ ਜਿਹੜੀ ਸਰਕਾਰ ਆ, ਜਿਹੜੇ ਪ੍ਰਸ਼ਾਸਨ ਆ ਤੇ ਜਿਹੜੇ ਮਮਤਾ ਬੈਨਰਜੀ, ਉਹਨਾਂ ਦੀ ਜਿਹੜੀ ਕਾਰਵਾਈ ਆ ਢਿੱਲੀ ਆ, ਪੁਲਿਸ ਪ੍ਰਸ਼ਾਸਨ ਬੰਗਾਲ ਦੀ ਕਾਰਵਾਈ ਢਿੱਲੀ ਆ, ਅੱਜ ਤੱਕ ਮਤਲਬ ਉਹ ਕੁਛ ਅੱਗੇ ਨਹੀਂ ਲਿਆ ਸਕੇ, ਸੀ ਬੀ ਆਈ ਵੀ ਅੱਗੇ ਨਹੀਂ ਲਿਆ ਸਕੀ ਬਹੁਤਾ ਕੁਝ। ਸਿਰਫ ਸੰਦੀਪ ਘੋਸ਼ ਆ ਜਿਹੜਾ ਉਹਨੂੰ ਮਤਲਬ ਗ੍ਰਿਫਤਾਰ ਕੀਤਾ ਤੇ ਜਦੋਂ ਉਹਦੇ ਤੇ ਮਤਲਬ ਇਹ ਕਾਂਡ ਹੋਇਆ ਤੇ ਉਦੋਂ ਮਮਤਾ ਸਰਕਾਰ ਨੇ ਉਹਨੂੰ ਉੱਥੋਂ ਤਾਂ ਲਾਤਾ, ਇਸ ਇਸ ਹਸਪਤਾਲ ਚੋਂ ਛੱਡ ਕੇ ਕਿਸੇ ਹੋਰ ਹਸਪਤਾਲ ਦਾ ਪ੍ਰਿੰਸੀਪਲ ਲਗਾਤਾ, ਜਦੋਂ ਕਿ ਉਹਦੀ ਇਸ ਦੇ ਵਿੱਚ ਭੂਮਿਕਾ ਜਿਹੜੀ ਆ ਸ਼ੱਕੀ ਆ। ਇਸ ਕਰਕੇ ਅਸੀਂ ਮਤਲਬ ਮੰਗ ਕਰਦੇ ਹਾਂ ਸੁਪਰੀਮ ਕੋਰਟ ਤੋਂ ਵੀ ਤੇ ਵੀ ਇਹ ਸਾਰੇ ਕੇਸ ਦੀ ਜਿਹੜੀ ਛਾਣਬੀਣ ਆ ਉਹ ਚੰਗੀ ਤਰ੍ਹਾਂ ਕੀਤੀ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਔਰਤਾਂ ਹੈ ਕੰਮਕਾਜੀ ਥਾਵਾਂ ਦੇ ਉੱਤੇ ਉਹ ਸੁਰੱਖਿਅਤਾ ਨਾਲ ਕੰਮ ਕਰ ਸਕਣ।
ਮੈਂ ਅੰਜਨਾ ਮੈਨਨ, ਇਸਤਰੀ ਜਾਗ੍ਰਿਤੀ ਮੰਚ ਦੇ ਮੈਂਬਰ। ਅੱਜ ਅਸੀਂ ਬਰਨਾਲਾ ਦੇ ਵਿੱਚ ਜਿਹੜਾ ਕੋਲਕਾਤਾ ਕਾਂਡ ਹੋਇਆ ਏ, ਡਾਕਟਰ ਨਰਸ ਦੇ ਨਾਲ ਬਲਾਤਕਾਰ ਹੋਇਆ ਏ, ਉਹ ਉਸ ਨੂੰ ਮੁੱਦੇ ਨੂੰ ਲੈ ਕੇ ਇੱਥੇ ਸਾਰੀ ਜਨਤਕ ਹੋਏ ਆ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਜਿਹੜਾ ਜ਼ੁਲਮ ਦੀ ਹੱਦ ਹੈ ਉਹ ਵੱਧਦੀ ਜਾ ਰਹੀ ਹੈ ਤੇ ਪ੍ਰਸ਼ਾਸਨ ਦੀਆਂ ਕਮਜ਼ੋਰੀਆਂ ਕਰਕੇ, ਸਰਕਾਰਾਂ ਦੀਆਂ ਕਮਜ਼ੋਰੀਆਂ ਕਰਕੇ ਜਿਹੜੇ ਗੁੰਡਾ ਅਨਸਰ ਨੇ ਉਹ ਸਾਡੀਆਂ ਧੀਆਂ ਭੈਣਾਂ ਦੀ ਆਬਰੂ ਨੂੰ ਸ਼ਰੇਆਮ ਨਿਲਾਮ ਕਰ ਰਹੇ ਹਨ। ਤੇ ਜੇਕਰ ਅਸੀਂ ਕਹਿ ਦਈਏ ਕਿ ਇਹ ਰਾਮ ਰਾਜ ਹੈ, ਤਾਂ ਵੀ ਸਾਨੂੰ ਇਸ ਰਾਮ ਰਾਜੇ ਤੇ ਪ੍ਰਸ਼ਨ ਚਿੰਨ੍ਹ ਹੈ ਕਿ ਉਹ ਰਾਮ ਰਾਜ ਹੈ ਜਿੱਥੇ ਔਰਤ ਸੁਰੱਖਿਅਤ ਨਹੀਂ ਹੈ, ਉਹ ਧਰਮ ਜਿੱਥੇ ਔਰਤ ਸੁਰੱਖਿਅਤ ਨਹੀਂ ਹੈ। ਇਹ ਇੱਕ ਲੋਕਤੰਤਰਕ ਧਾਰਮਿਕ ਦੇਸ਼ ਹੋਣ ਦੇ ਬਾਵਜੂਦ ਜਿੱਥੇ ਔਰਤ ਦੀ ਪੂਜਾ ਕੀਤੀ ਜਾਂਦੀ ਹੈ, ਦੁਰਗਾ ਦੀ ਪੂਜਾ ਕੀਤੀ ਜਾਂਦੀ ਹੈ, ਉਸ ਦੇਸ਼ ਦੇ ਵਿੱਚ ਅੱਜ ਅਸੀਂ ਸੜਕਾਂ ਦੇ ਉੱਤੇ ਇਸ ਰੋਸ ਨੂੰ ਲੈ ਕੇ ਪ੍ਰਗਟ ਹੋਏ ਹਾਂ ਤਾਂ ਕਿ ਉਸ ਕਾਂਡ ਦੇ ਦੋਸ਼ੀਆਂ ਦੇ ਜਿਹੜੇ ਨਾਮ ਨੇ ਉਹ ਜਨਤਕ ਕੀਤੇ ਜਾਣ, ਲੋਕਾਂ ਨੂੰ ਉਹਨਾਂ ਦੀ ਪਛਾਣ ਦੱਸੀ ਜਾਵੇ ਤੇ ਸੁਪਰੀਮ ਕੋਰਟ 'ਚ ਜਿਹੜਾ ਕੱਲ੍ਹ ਫੈਸਲਾ ਆਉਣਾ, ਅਸੀਂ ਇਹ ਮੰਗ ਰੱਖਦੇ ਹਾਂ ਕਿ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਪਛਾਣ ਕੇ ਉਹਨਾਂ ਨੂੰ ਜਿੰਨੀ ਵੱਧ ਤੋਂ ਵੱਧ ਹੋਵੇ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਸਾਰੇ ਡਾਕਟਰਾਂ ਨਾਲ, ਉਹਨਾਂ ਸਾਰੀਆਂ ਪੀੜਤ ਔਰਤਾਂ ਦੇ ਨਾਲ ਹਾਂ ਜਿਹੜੇ ਕਿ ਅੱਜ ਤੱਕ ਇਸ ਘਿਨਾਉਣੇ ਕਾਂਡਾਂ ਦੇ ਵਿੱਚ ਆਪਣਾ ਮਾਨਸਿਕ ਸਰੀਰਕ ਸ਼ੋਸ਼ਣ ਕਰਾਉਂਦੇ ਰਹੇ ਹਾਂ। ਅਸੀਂ ਹਮੇਸ਼ਾ ਇਹਨਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਉਂਦੇ ਰਵਾਂਗੇ।